ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਅਸੀਂ ਜਾ ਰਹੇ ਹਾਂ ਗੁਰਦੁਆਰਾ ਸ਼੍ਰੀ ਟਿੱਬੀ ਸਾਹਿਬ। ਅੱਜ ਅਸੀਂ ਉੱਥੇ ਮੱਥਾ ਟੇਕਣ ਜਾ ਰਹੇ ਹਾਂ ਅਤੇ ਮੌਸਮ ਦੇਖੋ ਜੀ, ਵੈਦਰ ਦੇਖੋ ਕਿੰਨਾ ਸੋਹਣਾ ਹੋਇਆ ਹੋਇਆ ਜੀ। ਅੱਜ ਅਸੀਂ ਨਹਿਰ ਵਾਲੇ ਰਾਹ ਤੋਂ ਜਾ ਰਹੇ ਹਾਂ, ਜਿਹੜਾ ਰਾਹ ਇਹ ਸਿੱਧਾ ਰੋਪੜ ਵਾਲਾ ਰਾਹ ਵਾ ਜੀ, ਨਹਿਰੋਂ ਰਹਿ ਦੋਰਾਹੇ ਤੋਂ ਜਿਹੜਾ ਰੋਪੜ ਵੱਲ ਨੂੰ ਜਾਂਦਾ ਰਾਹ ਵਾ, ਉਹ ਰਾਹ 'ਤੇ ਉੱਤੇ ਉੱਤੇ ਜਾ ਰਹੇ ਹਾਂ ਜੀ। ਲਓ ਜੀ, ਰਾਹ ਵਿੱਚ ਕਹਿੰਦੇ ਫਿਰ ਟੋਲ ਪਲਾਜ਼ਾ ਤਾਂ ਵੈਸੇ ਬੰਦ ਆ ਜੀ, ਪਰ ਕੱਟਣ ਵਾਲੇ ਫਿਰ ਵੀ ਫਿਰਦੇ ਨੇ ਜੀ ਇੱਥੇ ਟੋਲ। ਉਹ ਦੇਖ ਰਹੇ ਹੋ ਤੁਸੀਂ, ਤੁਹਾਨੂੰ ਪਤਾ ਜੀ ਫਿਰ। ਅਤੇ ਇਸ ਤੋਂ ਬਾਅਦ ਅਸੀਂ ਜੀ ਫਿਰ ਇੱਥੇ ਪਕੌੜੇ ਖਾਧੇ ਜੀ ਸ਼ਰਮਾ ਵਾਲੇ ਦੇ। ਸ਼ਰਮਾ ਵਾਲੇ ਦੇ ਪਕੌੜੇ ਖਾ ਕੇ ਉਸ ਤੋਂ ਬਾਅਦ ਅਸੀਂ ਆਪਣੀ ਮੰਜ਼ਿਲ ਵੱਲ ਨੂੰ ਫਿਰ ਅੱਗੇ ਵੱਧ ਗਏ। ਅਸੀਂ ਜਾ ਰਹੇ ਅਤੇ ਉਸ ਤੋਂ ਬਾਅਦ ਹੀ ਲਓ ਜੀ ਫਿਰ ਅਸੀਂ ਗੱਡੀ 'ਚ ਤੇਲ ਪਵਾਇਆ। ਤੇਲ ਪਵਾ ਕੇ ਫਿਰ ਟੈਂਕੀ ਕਰ ਲਈ ਫੁੱਲ। ਮੌਸਮ ਚੈੱਕ ਕਰੋ ਜੀ, ਕਿੰਨਾ ਸੋਹਣਾ ਹੋਇਆ ਹੋਇਆ। ਰਾਸਤੇ ਵਿੱਚ ਇੱਕ ਆਹ ਪੁਲ ਬਣਿਆ ਹੋਇਆ ਜੀ, ਇਹ ਚੈੱਕ ਕਰੋ ਵੀ ਬੜਾ ਵਧੀਆ ਪੁਲ ਆ। ਇਹ ਪੁਲ ਮੈਨੂੰ ਐਂ ਲੱਗਦਾ ਜੀ ਪੰਜਾਬ 'ਚ ਇੱਕੋ ਇੱਕ ਪੁਲ ਆ ਜੀ ਇਹਦੇ ਨਾਲ ਦਾ। ਬਈ ਜੇ ਕੋਈ ਹੋਰ ਕਿਸੇ ਜਗ੍ਹਾ ਦੇ ਉੱਤੇ, ਇਹ ਰੋਪੜ ਏਰੀਏ 'ਚ ਬਣਿਆ ਹੋਇਆ ਰੂਪਨਗਰ 'ਚ, ਵੀ ਜੇ ਕਿਸੇ ਹੋਰ ਏਰੀਏ ਵਿੱਚ ਇਹਦੇ ਨਾਲ ਦਾ ਪੁਲ ਬਣਿਆ ਹੋਵੇ, ਤੁਹਾਨੂੰ ਇੱਕ ਵਾਰੀ ਫੇਰ ਵੀਡੀਓ 'ਤੇ ਦਿਖਾ ਦਿੰਦੇ ਹਾਂ, ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਵੀ ਇਹ ਪੁਲ ਕਿੱਥੇ ਬਣਿਆ ਹੋਇਆ ਜੀ, ਹੋਰ ਕਿਹੜੇ ਏਰੀਏ 'ਚ ਬਣਿਆ ਹੋਇਆ। ਲਓ ਜੀ, ਉਸ ਤੋਂ ਬਾਅਦ ਅਸੀਂ ਪਹੁੰਚ ਗਏ ਹਾਂ ਬਾਹਰ, ਮਾਰਕੀਟ ਸਜੀ ਹੋਈ ਆ, ਰੇਹੜੀਆਂ ਲੱਗੀਆਂ ਹੋਈਆਂ ਸੀਗੀਆਂ ਅਤੇ ਉਹ ਸਾਹਮਣੇ ਗੁਰਦੁਆਰਾ ਟਿੱਬੀ ਸਾਹਿਬ। ਬਸ ਅਸੀਂ ਪਹੁੰਚ ਗਏ ਹਾਂ ਜੀ। ਫਿਰ ਇਹਦੇ ਨਾਲ ਇੱਕ ਪਾਰਕ ਆ ਜੀ। ਲਓ ਜੀ, ਪਾਣੀ ਪੂਰਾ ਵਧਿਆ ਹੋਇਆ ਜੀ ਇਸ ਟਾਈਮ ਸਤਲੁਜ ਦੇ ਵਿੱਚ, ਕਹਿੰਦੇ ਦਰਿਆ ਦੇ ਵਿੱਚ ਪਾਣੀ ਪੂਰਾ ਵਧਿਆ ਹੋਇਆ। ਉਹ ਸਾਹਮਣੇ ਦਰਸ਼ਨ ਕਰੋ ਜੀ ਗੁਰਦੁਆਰਾ ਸ਼੍ਰੀ ਟਿੱਬੀ ਸਾਹਿਬ ਦੇ। ਇਸ ਤੋਂ ਬਾਅਦ ਜੀ ਅਸੀਂ ਇੱਕ ਪਾਰਕ ਦੇ ਵਿੱਚ ਚਲੇ ਗਏ। ਉਹਦੇ ਸਤਲੁਜ ਦਰਿਆ ਦੇ ਨਾਲ ਹੀ ਬਣਿਆ ਹੋਇਆ ਜੀ ਪਾਰਕ। ਦੇਖੋ ਕਿੰਨੀ ਸੋਹਣੀ ਗਰੀਨਰੀ ਕੀਤੀ ਹੋਈ ਹੈ ਜੀ। ਇੱਥੇ ਖਾਣ ਪੀਣ ਨੂੰ ਵਧੀਆ, ਤੁਸੀਂ ਬਹਿ ਕੇ ਆਰਾਮ ਨਾਲ ਖਾ ਸਕਦੇ ਹੋ ਜੇ ਤੁਹਾਨੂੰ ਭੁੱਖ ਲੱਗੀ ਹੈ। ਇੱਥੇ ਵੇਰਕਾ ਵਾਲਿਆਂ ਦੇ ਵੀ ਇੱਥੇ ਇੱਕ ਬੂਥ ਬਣਿਆ ਹੋਇਆ ਜੀ, ਜਿੱਥੋਂ ਕਿ ਤੁਸੀਂ ਕੁਛ ਖਾਣਾ ਪੀਣਾ ਖਾ ਸਕਦੇ ਹੋ ਜੇ ਤੁਹਾਨੂੰ ਭੁੱਖ ਲੱਗੀ ਹੋਈ ਹੈ ਜੀ। ਲਓ ਜੀ, ਪਾਣੀ ਦੇਖੋ ਜੀ ਪੂਰਾ ਐਨ ਭਰਿਆ ਹੋਇਆ ਜੀ। ਹੁਣ ਤੁਹਾਨੂੰ ਪਤਾ ਬਾਰਿਸ਼ਾਂ ਦੇ ਦਿਨ ਚੱਲ ਰਹੇ ਨੇ, ਜਿਹਦੇ ਕਰਕੇ ਪਾਣੀ ਰੈਗੂਲਰ ਚੱਲ ਰਿਹਾ ਹੈ ਅਤੇ ਕਿਉਂਕਿ ਪਿੱਛੋਂ ਡੈਮ ਤੋਂ ਫੁੱਲ ਹੋ ਜਾਂਦਾ ਜੀ, ਫੁੱਲ ਹੋਣ ਕਰਕੇ ਫਿਰ ਇਹ ਗੇਟ ਖੋਲ੍ਹੇ ਹੋਏ ਨੇ। ਇਹ ਮੈਨੂੰ ਲੱਗਦਾ ਜੀ ਹੁਣ ਘੱਟੋ ਘੱਟ ਛੇ ਸੱਤ ਗੇਟ ਖੋਲ੍ਹੇ ਹੋਏ ਨੇ ਜੀ।
ਆ ਜੀ ਹੁਣ ਪਾਰਕ ਦੇ ਵਿੱਚ ਇੰਸਟਰਕਸ਼ਨ ਦਿੱਤੀਆਂ ਹੋਈਆਂ ਸੀਗੀਆਂ ਜਿਹੜੇ ਅਸੀਂ ਪਾਰਕ ਦੇ ਵਿੱਚ ਇਹਨੂੰ ਤੁਸੀਂ ਦੇਖ ਸਕਦੇ ਹੋ ਬਈ ਪਾਰਕ ਦੀ ਰੱਖ ਰਖਵਾਲੀ ਲਈ ਰੱਖਿਆ ਹੋਇਆ ਜੀ, ਇਹ ਦੱਸਿਆ ਹੋਇਆ ਵਾ। ਫਿਰ ਅਸੀਂ ਖਾਧੇ ਬਰਗਰ ਜੀ ਇਹਦੇ ਕੋਲੋਂ, ਬਾਈ ਕੋਲੋਂ। ਇੱਥੇ ਇੱਕ ਲੱਗੀ ਹੋਈ ਸੀ ਬਾਈ ਦੀ ਰੇਹੜੀ, ਇੱਥੇ ਬਾਈ ਨੇ ਲਿਖਿਆ ਤੇਰ੍ਹਾਂ ਰੁਪਏ ਦਾ ਬਰਗਰ ਹਰ ਵੀਰਵਾਰ ਨੂੰ ਫ੍ਰੀ ਮਿਲਦਾ ਜੀ। ਅਤੇ ਉਸ ਤੋਂ ਬਾਅਦ ਜੀ ਅਸੀਂ ਚੱਲ ਜਾ ਰਹੇ ਹਾਂ। ਇੱਥੇ ਇੱਕ ਰੋਪੜ ਏਰੀਏ ਦੇ ਵਿੱਚ ਜਿੱਥੋਂ ਜੀ ਇੱਕ ਨਹਿਰ ਨੂੰ ਜਾਂਦਾ ਰਾਹ, ਆਹ ਨਹਿਰ ਨੂੰ ਜਾ ਰਿਹਾ ਜੀ ਰਾਹ ਆਹ। ਇੱਥੇ ਮਤਲਬ ਵੀ ਪਾਣੀ ਆਹ ਸਾਰੇ ਗੇਟ ਖੋਲ੍ਹੇ ਹੋਏ ਨੇ ਜੀ। ਇਹ ਇਹ ਜਿਹੜੀ ਲੁਧਿਆਣੇ ਨੂੰ ਜਾਂਦੀ ਹੈ ਜੀ ਨਹਿਰ, ਜਿਹੜੀ ਆਪਾਂ ਕਹਿ ਸਕਦੇ ਹਾਂ ਜਿਹੜੀ ਨੀਲੋ ਦੇ ਪੁਲ ਤੋਂ ਦੋਰਾਹੇ ਤੱਕ ਜਿਹੜੀ ਆ ਆਪਣੇ ਜਿਹੜੀ ਰੋਪੜ ਨੂੰ ਜਾਂਦੇ ਹੋਏ ਦੋਰਾਹੇ ਤੋਂ ਨਹਿਰ ਆ ਜੀ, ਉਹ ਨਹਿਰ ਦਾ ਪਾਣੀ ਆ ਜੀ ਇਹ ਸਾਰਾ। ਅਤੇ ਆਹ ਤੁਹਾਨੂੰ ਅਸੀਂ ਦੂਜੇ ਪਾਸੇ ਦਿਖਾ ਰਹੇ ਹਾਂ ਜੀ, ਪੁਲ ਦੇ ਦੂਜੇ ਪਾਸੇ ਆ ਗਏ ਹਾਂ ਜਿੱਥੇ ਤੁਹਾਨੂੰ ਪਹਿਲਾਂ ਟਿੱਬੀ ਸਾਹਿਬ ਦਿਖਾਇਆ ਸੀ। ਹੁਣ ਇੱਥੋਂ ਵੀ ਦੇਖੋ ਜੀ ਗੁਰਦੁਆਰਾ ਸ਼੍ਰੀ ਟਿੱਬੀ ਸਾਹਿਬ। ਅਤੇ ਇੱਧਰ ਪਾਣੀ ਦੇਖੋ ਜੀ ਕਿੰਨਾ ਸ਼ਾਂਤ ਹੈ, ਸ਼ਾਂਤ ਹੋਇਆ ਹੋਇਆ ਸਾਰਾ ਪਾਣੀ। ਅਤੇ ਉਸ ਤੋਂ ਬਾਅਦ ਅਸੀਂ ਅੰਦਰ ਪਾਰਕ, ਇੱਧਰਲੇ ਪਾਸੇ ਪਾਰਕ ਬਣਿਆ ਹੋਇਆ ਜੀ। ਪਾਰਕ ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ ਜੀ, ਵਧੀਆ ਗਰੀਨਰੀ ਬਹੁਤ ਆ ਜੀ ਇੱਧਰ। ਅਤੇ ਆਹ ਛੋਟੇ ਛੋਟੇ ਸੂਏ ਕੱਢੇ ਹੋਏ ਨੇ ਜੀ, ਛੱਡਿਆ ਹੋਇਆ ਸੀ ਪਾਣੀ। ਅੱਜ ਕੱਲ੍ਹ ਸੂਇਆਂ 'ਚ ਪਾਣੀ ਪੂਰਾ ਫੁੱਲ ਛੱਡਿਆ ਹੋਇਆ ਪੰਜਾਬ ਸਰਕਾਰ ਵੱਲੋਂ। ਇੱਥੇ ਤੁਸੀਂ ਇੱਕ ਬੋਟਿੰਗ ਵੀ ਕਰ ਸਕਦੇ ਹੋ ਜੀ, ਇੱਥੇ ਬੋਟਿੰਗ ਦਾ ਸਿਸਟਮ ਵੀ ਬਹੁਤ ਵਧੀਆ ਵਾ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਇੱਥੇ ਬੋਟਾਂ ਖੜ੍ਹੀਆਂ ਨੇ। ਇਹ ਜਦੋਂ ਆਪਾਂ ਗੁਰਦੁਆਰਾ ਤੋਂ ਜਿਹੜਾ ਪੁਲ ਆਉਂਦਾ ਜੀ, ਪੁਲ ਦੇ ਦੂਜੇ ਪਾਸੇ ਦੇ ਆ, ਓਪੋਜ਼ਿਟ ਪਾਸੇ ਆ, ਇੱਥੇ ਬੋਟਿੰਗ ਸਿਸਟਮ ਬਣਿਆ ਹੋਇਆ, ਇੱਥੇ ਬੋਟ ਕਰ ਸਕਦੇ ਹੋ ਤੁਸੀਂ। ਫਿਰ ਉਸ ਤੋਂ ਬਾਅਦ ਅਸੀਂ ਅੱਗੇ ਹੋਰ ਜੰਗਲੀ ਏਰੀਏ 'ਚ ਘੁੰਮਣ ਚਲੇ ਗਏ ਜੀ। ਇਹ ਥੋੜ੍ਹਾ ਜਿਹਾ ਜੰਗਲੀ ਏਰੀਆ ਸੀਗਾ, ਬੜਾ ਸੋਹਣਾ। ਉਹ ਸਾਹਮਣੇ ਮੋਰ ਦੇਖੋ ਜੀ, ਐਨ ਵਧੀਆ, ਮਤਲਬ ਬਹੁਤ ਸੋਹਣਾ ਵੈਦਰ ਸੀਗਾ ਜੀ। ਜਿਹੜੇ ਅਸੀਂ ਦਿਨ ਗਏ ਹਾਂ, ਬੜਾ ਸੋਹਣਾ ਵੈਦਰ ਸੀ ਕੁਦਰਤੀ। ਹੁਣ ਤਾਂ ਬਾਰਿਸ਼ਾਂ ਪੈ ਰਹੀਆਂ ਨੇ ਜੀ। ਉਸ ਤੋਂ ਬਾਅਦ ਅਸੀਂ ਹੋਰ ਇੱਕ ਸੰਘਣੇ ਜੰਗਲ ਵੱਲ ਨੂੰ ਵੱਧ ਰਹੇ ਸੀਗੇ। ਉਹ ਦੇਖੋ ਸਾਹਮਣੇ ਜੀ ਕਿੰਨਾ ਸੰਘਣਾ ਜੰਗਲ ਆ। ਫਿਰ ਅਸੀਂ ਇੱਥੇ ਸੋਚਿਆ ਅਗਲੀ ਵਾਰ ਆਵਾਂਗੇ ਜੀ, ਅਗਲੀ ਵਾਰ ਤੁਹਾਨੂੰ ਇਹਦਾ ਵਲੋਗ ਦਿਖਾਵਾਂਗੇ ਜੀ ਅੰਦਰ ਕੀ ਆ। ਆਹ ਬਾਂਸ ਦਾ ਪੇੜ ਆ ਜੀ, ਦੇਖੋ ਕਿੱਡਾ ਸੰਘਣਾ ਬਾਂਸ ਹੀ ਬਾਂਸ ਲੱਗੇ ਹੋਏ ਨੇ ਅਤੇ ਬੜਾ ਸੋਹਣਾ ਸੀਗਾ ਜੀ ਇਹ ਸਾਰਾ ਵੈਦਰ ਦੇਖਣ ਵਾਲਾ ਜੀ। ਆਹ ਜਾ ਰਹੀ ਹੈ ਜੀ ਬੋਟ, ਇਹ ਵੱਡੀ ਬੋਟ ਆ ਜੀ ਜਿਹਦੇ ਵਿੱਚ ਘੱਟੋ ਘੱਟ ਪੰਦਰਾਂ ਵੀਹ ਜਣੇ ਬਹਿ ਜਾਂਦੇ ਆ, ਫੈਮਿਲੀ ਬੋਟ ਜਿਹਨੂੰ ਕਹਿ ਸਕਦੇ ਆ। ਆਹ ਦੇਖੋ ਜੀ ਪਾਣੀ, ਦੇਖੋ ਪਾਣੀ ਕਿੰਨਾ ਤੇਜ਼ ਜਾ ਰਿਹਾ ਅਤੇ ਬਹੁਤ ਇਹ ਮਤਲਬ ਵੀ ਇੱਥੇ ਤੁਹਾਨੂੰ ਸ਼ਾਇਦ ਇਹਦੇ ਵਿੱਚ ਵਲੋਗ ਦੇ ਵਿੱਚ ਨਾ ਲੱਗਦਾ ਹੋਵੇ, ਪਰ ਬਹੁਤ ਖਤਰਨਾਕ ਸੀਨ ਇਹ ਹੈਗਾ ਜੀ, ਬਹੁਤ ਜਿਵੇਂ ਕਹਿ ਸਕਦੇ ਹਾਂ ਡਰ ਲੱਗਦਾ ਜੀ ਇੱਥੇ ਤੁਸੀਂ ਕੋਲੇ ਖੜ੍ਹੋਗੇ ਤਾਂ। ਲਓ ਜੀ ਹੁਣ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਵੱਲ ਜਾ ਰਹੇ ਹਾਂ। ਇਹ ਪੁਲ ਕ੍ਰੋਸ ਕਰਕੇ ਸਾਹਮਣੇ ਗੁਰਦੁਆਰਾ ਸਾਹਿਬ ਹੈ ਜੀ। ਨਾਲ ਹੀ ਜਦੋਂ ਆਪਾਂ ਖੱਬੇ ਪਾਸੇ ਨੂੰ ਟਰਨ ਲੈਂਦੇ ਹਾਂ ਜੀ, ਆ ਪਹੁੰਚ ਗਏ ਜੀ ਆਪਾਂ ਖੱਬੇ ਪਾਸੇ ਨੂੰ ਟਰਨ ਲੈ ਕੇ ਅਤੇ ਨਾਲ ਹੀ ਸਾਹਮਣੇ ਲਓ ਜੀ ਦਰਸ਼ਨ ਕਰੋ, ਗੁਰਦੁਆਰਾ ਸਾਹਿਬ ਅਸੀਂ ਪਹੁੰਚ ਚੁੱਕੇ ਹਾਂ ਜੀ।
ਇਹ ਹੁਣ ਜਿੱਥੇ ਮੂਹਰੇ ਜੀ ਇਹ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਆ ਜੀ, ਬਹੁਤ ਵੱਡੀ ਪਾਰਕਿੰਗ ਆ ਇੱਥੇ ਵੀ, ਐ ਨਹੀਂ ਕੋਈ ਦਿੱਕਤ ਹੈਗੀ, ਬਹੁਤ ਗੱਡੀਆਂ ਆਰਾਮ ਨਾਲ ਲੱਗ ਜਾਂਦੀਆਂ ਨੇ ਜੀ। ਹੁਣ ਅਸੀਂ ਗੁਰਦੁਆਰਾ ਸਾਹਿਬ ਅੰਦਰ ਮੱਥਾ ਟੇਕਣ ਜਾ ਰਹੇ ਹਾਂ ਜੀ। ਲਓ ਜੀ, ਅਸੀਂ ਅੰਦਰ ਪਹੁੰਚ ਗਏ ਹਾਂ। ਇੱਥੇ ਨਾ ਜੀ ਅਸਲ ਮੇ ਫੁੱਲ ਬੂਟੇ ਬਹੁਤ ਲੱਗੇ ਹੋਏ ਨੇ ਜੀ, ਬਹੁਤ ਅੰਦਰਲੇ ਪਾਸੇ ਨਾ ਜੀ ਬਹੁਤ ਤਰ੍ਹਾਂ ਤਰ੍ਹਾਂ ਦੇ ਫੁੱਲ, ਬੜੇ ਸੋਹਣੇ ਰੰਗ ਭਰੰਗੇ, ਬੜੇ ਸੋਹਣੇ ਫੁੱਲ ਲੱਗੇ ਹੋਏ ਨੇ ਜੀ। ਅਤੇ ਤੁਸੀਂ ਦੇਖ ਸਕਦੇ ਹੋ ਇੱਥੇ ਗਮਲੇ ਬਹੁਤ ਨੇ ਜੀ, ਗਮਲੇ ਛੋਟੇ ਛੋਟੇ ਗਮਲੇ, ਗਮਲਿਆਂ ਦੇ ਵਿੱਚ ਫੁੱਲ ਲਗਾਏ ਹੋਏ ਨੇ ਜੀ। ਹੁਣ ਅਸੀਂ ਅੰਦਰ ਮੱਥਾ ਟੇਕਣ ਜਾ ਰਹੇ ਹਾਂ ਜੀ। ਲਓ ਜੀ, ਅਸੀਂ ਅੰਦਰ ਮੱਥਾ ਟੇਕਣ ਆ ਗਏ। ਦਰਸ਼ਨ ਕਰੋ ਜੀ ਤੁਸੀਂ ਸਾਰੇ ਜਾਣੇ। ਇਹ ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ ਆ ਜੀ।
ਇਸ ਕਾਰ ਦਾ ਇਤਿਹਾਸ ਤੁਸੀਂ ਸੰਖੇਪ ਵਿੱਚ ਪੜ੍ਹ ਸਕਦੇ ਹੋ ਜੀ। ਇਹ ਕਾਰ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ। ਹੁਣ ਅਸੀਂ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਆ ਜੀ, ਬੈਕ ਸਾਈਡ ਤੇ। ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਤੇ ਜੀ ਸਤਲੁਜ ਦਰਿਆ ਵਾ ਜੀ। ਸਤਲੁਜ ਦਰਿਆ ਦੇ ਉਹ ਦੇਖੋ ਜੀ, ਤੁਹਾਨੂੰ ਦਿਖ ਰਹੇ ਹੋਣਗੇ ਹੁਣ ਛੇ ਤੋਂ ਸੱਤ ਗੇਟ ਇਸ ਟਾਈਮ ਖੁੱਲ੍ਹੇ ਹੋਏ ਨੇ ਜੀ, ਕਿਉਂਕਿ ਬਾਰਿਸ਼ਾਂ ਦੇ ਦਿਨ ਚੱਲ ਰਹੇ ਨੇ। ਇਹ ਗੁਰਦੁਆਰਾ ਸਾਹਿਬ ਦੇ ਅੰਦਰ ਆਪਣਾ ਇਤਿਹਾਸ ਬਣਿਆ ਹੋਇਆ ਜੀ। ਆਪਣਾ ਗੁਰੂ ਸਾਹਿਬਾਨਾਂ ਨੇ ਜੋ ਸ਼ਹਾਦਤਾਂ ਦਿੱਤੀਆਂ ਨੇ ਜੀ, ਉਹਨਾਂ ਨੂੰ ਸਾਰਾ ਉੱਥੇ ਬਣਾ ਕੇ ਇਹ ਸਾਰਾ ਕੁਛ ਆਪਾਂ ਨੂੰ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਉਣਾ ਚਾਹੀਦਾ ਜੀ, ਤਾਂ ਜੋ ਆਪਣੇ ਬੱਚੇ ਆਪਣੇ ਇਤਿਹਾਸ ਨੂੰ ਸਮਝਣ।
ਆਪਣੇ ਬੱਚਿਆਂ ਨੂੰ ਜ਼ਰੂਰ ਲਿਆਇਓ ਜੀ ਇੱਥੇ, ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਇਓ। ਸੋ ਹੁਣ ਅਸੀਂ ਵਾਪਸੀ ਆਪਦੇ ਘਰ ਨੂੰ ਜਾ ਰਹੇ ਹਾਂ ਜੀ। ਅਗਰ ਵਲੌਗ ਚੰਗਾ ਲੱਗਿਆ ਜੀ ਤਾਂ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਾਬਾ ਜੀ ਭਲੀ ਕਰਨ, ਵਾਹਿਗੁਰੂ ਸਭ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤਰੱਕੀਆਂ ਦੇਵਣ। ਇਸੇ ਤਰ੍ਹਾਂ ਨਵੇਂ-ਨਵੇਂ ਵਲੌਗ ਸਾਡੇ ਚੈਨਲ ਤੇ ਦੇਖਦੇ ਰਹੋ।